ਇਹਦੇ ਨਾਲ ਦੁੱਧ ਨਹੀਂ ਜੰਮਿਆ ਹੈਗਾ।
ਦੁੱਧ ਫਿਰ ਹੁਣ ਫਿਰ ਦਹੀਂ।
ਇਹਨੂੰ ਹੁਣ ਐਂ ਕਰੀਏ, ਦੁੱਧ ਨਾ ਖੱਟਾ ਜਿਹਾ ਹੋ ਜਾਊਗਾ, ਇਹ ਹੁਣ ਕੁੱਤਿਆਂ ਨੂੰ ਪਾ ਦੇ।
ਫਿਰ ਦਹੀਂ ਕਾਹਦੀ ਖਾਵਾਂ?
ਦਹੀਂ ਪਈ ਆ ਕੁਛ ਮੇਰੇ ਕੋਲੇ ਤੇ ਅੱਜ ਨਾ ਇਹਨੂੰ ਕੱਪੜੇ 'ਚ ਲਪੇਟ ਕੇ ਰੱਖੂੰ, ਆਥਣੇ ਫੇਰ ਜੰਮਿਆ ਕਰੂ। ਹੁਣ ਠੰਡ ਹੋ ਗਈ ਅਸਲ ਦੇ ਵਿੱਚ। ਟਾਈਮ ਕਿੰਨਾ ਹੋ ਗਿਆ?
ਟਾਈਮ ਪਤਾ? ਟਾਈਮ 7 ਵੱਜ ਗਏ।
7 ਵੱਜ ਗਏ। ਦਿਨ ਅੱਜ ਸ਼ਨੀਵਾਰ ਆ। ਰਾਤ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਹੁਣ ਟਾਈਮ ਹੋ ਗਿਆ ਸਵੇਰ ਦੇ 7 ਵੱਜ ਗਏ। 7 ਵੱਜ ਗਏ। ਦਿਨ ਅੱਜ ਹੈਗਾ ਜੀ ਸ਼ਨੀਵਾਰ, ਤਰੀਕ ਅੱਜ ਹੈਗੀ ਆ 8 ਨਵੰਬਰ। ਤੇ ਆਪਾਂ ਲੱਗੇ ਆ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਹੁਣ ਆਪਾਂ ਹੌਲੀ ਹੌਲੀ ਜੀ ਵਿੱਚ ਦੀ ਟਾਈਮ ਕੱਢ ਰਹੇ ਹਾਂ ਇੱਕ ਤਾਂ ਵੀਡੀਓ ਬਣਾਉਣ ਦਾ ਵੀ, ਇੱਕ ਨਾ ਹੁਣ ਅਸੀਂ ਇਹ ਸੋਚਿਆ ਵੀ ਜ਼ਿਆਦਾ ਐਡੀਟਿੰਗ ਨਹੀਂ ਕਰਾਂਗੇ ਵੀਡੀਓ ਦੀ, ਨੈਚੁਰਲ ਵੀਡੀਓ ਪਾਵਾਂਗੇ, ਜਿਵੇਂ ਅਸੀਂ ਘਰੇ ਹੱਸਦੇ ਹਾਂ, ਰੋਂਦੇ ਹਾਂ, ਲੜਦੇ ਹਾਂ, ਸਾਰੀ ਉੱਦਾਂ ਦੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਿਆ ਕਰਾਂਗੇ। ਕਿਉਂਕਿ ਪਤਾ ਕੀ ਆ, ਕਈ ਵਾਰੀ ਮੈਂ ਕਈ ਚੀਜ਼ਾਂ ਵਿੱਚੋਂ ਕੱਟ ਦਿੰਦੀ ਸੀ ਤੇ ਮੈਨੂੰ ਇਹ ਲੱਗਦਾ ਹੁੰਦਾ ਸੀ ਵੀ ਨਹੀਂ ਇਹ ਚੀਜ਼ ਚੰਗੀ ਨਹੀਂ ਲੱਗੂਗੀ ਜਾਂ ਵਧੀਆ ਨਹੀਂ ਲੱਗੂਗੀ, ਜਾਂ ਮਜ਼ਾਕ ਕਰਦੇ ਆ, ਹੱਸਦੇ ਖੇਡਦੇ ਆ, ਹਰ ਇੱਕ ਚੀਜ਼ ਤੁਹਾਡੇ ਨਾਲ ਉੱਦਾਂ ਦੀ ਉੱਦਾਂ, ਜਿਵੇਂ ਆਪਾਂ ਕਹਿੰਦੇ ਪਿਓਰ ਕੱਚੀ ਵੀਡੀਓ ਉੱਦਾਂ ਦੀ ਸ਼ੇਅਰ ਕਰਿਆ ਕਰਾਂਗੇ। ਤੇ ਪਹਿਲਾਂ ਮੈਂ ਸੋਚਦੀ ਹੁੰਦੀ ਸੀ ਹਨਾ ਵੀ ਨਹੀਂ ਆਹ ਚੀਜ਼ ਦੇਖਣ ਨੂੰ ਚੰਗੀ ਨਹੀਂ ਲੱਗਣੀ ਜਾਂ ਆਹ ਚੀਜ਼ ਸਹੀ ਨਹੀਂ ਆ, ਐਡਿਟ ਕਰ ਦਿੰਦੇ ਸੀ ਵਿੱਚੋਂ। ਤੇ ਪਰ ਸਭ ਤੋਂ ਵੱਡੀ ਚੀਜ਼ ਹੈ ਜੀ ਵੀ ਲੋਕਾਂ ਨੂੰ ਵੀ ਪਿਓਰ, ਆਪਾਂ ਕਹਿੰਦੇ ਨੈਚੁਰਲ ਚੀਜ਼ ਪਸੰਦ ਆਉਂਦੀ ਹੈ ਇੱਕ ਤਾਂ, ਤੇ ਦੂਸਰਾ ਇਹ ਆ ਹਨਾ ਵੀ ਮੇਰੇ ਕੋਲੇ ਹੁਣ ਜ਼ਿਆਦਾ ਐਡੀਟਿੰਗ ਦਾ ਵੀ ਟਾਈਮ ਨਹੀਂ ਹੁੰਦਾ, ਇਹ ਵੀ ਹੈਗਾ। ਤੇ ਤੀਸਰੀ ਚੀਜ਼ ਇਹ ਹੈਗੀ ਵੀ ਬਾਕੀ ਜਿਹਨੇ ਕਹਿੰਦੇ ਹੁੰਦੇ ਆ ਮਾੜਾ ਕਹਿਣਾ, ਉਹਨਾਂ ਨੂੰ ਤਾਂ ਵੈਸੇ ਵੀ ਕਹੀ ਦੇਣਾ। ਸੋ ਇਸ ਕਰਕੇ ਆਪਾਂ ਪਿਓਰ ਹੁਣ ਉੱਦਾਂ ਦੀ ਨੈਚੁਰਲ ਵੀਡੀਓ ਪਾਇਆ ਕਰਾਂਗੇ। ਤੇ ਹੁਣ ਮੈਂ ਲੱਗੀ ਆ ਇੱਥੇ ਰੋਟੀ ਲਾਉਣ ਲੱਗਦੀ ਆ, ਅਰਮਾਨ ਦੇ ਡੈਡੀ ਨੇ ਵੀ ਸਕੂਲ ਜਾਣਾਗਾ। ਤੇ ਅੱਜ ਮੈਂ ਆਟੇ ਵਿੱਚ ਨਾ ਥੋੜਾ ਜਿਹਾ ਮੱਕੀ ਦਾ ਆਟਾ ਪਾਇਆ ਕਿਉਂਕਿ ਮਿੱਸੇ ਜਿਹੇ ਆਟੇ ਦੀ ਰੋਟੀ ਲਾਉਂਗੀ। ਬਾਕੀ ਭਾਂਡੇ ਭੁੰਡੇ ਮੈਂ ਚਾਹ ਵਾਲੇ ਮਾਂਜਤੇ ਨੇ ਤੇ ਰਸੋਈ ਦੀ ਹਲੇ ਸਫਾਈ ਆਪਾਂ ਜਦੋਂ ਰੋਟੀ ਲਾ ਕੇ ਹਟਾਂਗੇ ਉਦੋਂ ਕਰਾਂਗੇ, ਉਦੋਂ ਬਾਅਦ। ਤੇ ਬਾਕੀ ਹੁਣ ਆ ਥੋੜੇ ਲਿਫਾਫੇ ਲਫੂਫੇ ਜਿਹੇ ਤੇ ਪਏ ਨੇ ਕਿਉਂਕਿ ਹਨਾ ਇਹਦੇ ਵਿੱਚ ਇੱਕ ਤਾਂ ਮੰਮੀ ਦਾ ਮਿਨਰਲ ਮਿਕਸਚਰ ਆਟਾ ਗਾ, ਤੇ ਇੱਧਰ ਮੰਮੀ ਦਾ ਕਿਨੂਆ ਪਿਆ ਹਨਾ, ਤੇ ਆ ਵੀ ਇਹ ਮੇਰੇ ਮਾਮਾ ਜੀ ਦੇ ਮੁੰਡੇ ਨੇ ਆਟਾ ਭੇਜਿਆ, ਇੱਕ ਇਹ ਆਟਾ ਪਿਆ ਗਾ ਹਨਾ। ਸੋ ਇਸ ਕਰਕੇ ਇਹਦੇ ਵਿੱਚ ਹੁਣ ਗੁੜ ਪਾਤਾ ਆਪਾਂ, ਚੀਨੀ ਯਾਨੀ ਕਿ ਮੈਂ ਇਹਨਾਂ ਨੂੰ ਕਹਿਤਾ ਵੀ ਚੀਨੀ ਦੀ ਚਾਹ ਨਹੀਂ ਮੈਂ ਕਿਹਾ ਮੈਂ ਕਰਨੀ, ਚਾਹੇ ਜੋ ਮਰਜ਼ੀ ਹੋ ਜਾਏ ਚੀਨੀ ਦੀ ਚਾਹ ਨਹੀਂ ਬਣੂਗੀ। ਤੇ ਚੀਨੀ ਸਿਰਫ ਆਪਾਂ ਜਿਵੇਂ ਕੋਈ ਆਇਆ ਗਿਆ ਉਹਦੇ ਵਾਸਤੇ ਰੱਖਾਂਗੇ, ਕਈ ਲੋਕ ਨਹੀਂ ਪੀਂਦੇ ਹਨਾ ਗੁੜ ਦੀ ਚਾਹ। ਤੇ ਇਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਆਪਣੇ ਆਪ ਪੀਣ ਲੱਗ ਜਾਓ, ਗੁੜ ਦੇ ਵਿੱਚ ਫਿਰ ਵੀ ਠੀਕ ਆ, ਵੈਸੇ ਮਿਲਾਵਟ ਤਾਂ ਗੁੜ 'ਚ ਵੀ ਆਉਂਦੀ ਆ, ਤੇ ਪਰ ਫਿਰ ਵੀ ਚੀਨੀ ਨਾਲੋਂ ਵਧੀਆ। ਤੇ ਚਲੋ ਜੀ ਹੁਣ ਫਟਾਫਟ ਰੋਟੀ ਲਾ ਦੇਵਾਂ, ਕਿਉਂਕਿ ਨਹੀਂ ਤਾਂ ਫਿਰ ਇਹਨਾਂ ਨੇ ਲੇਟ ਹੋ ਜਾਣਾ।
ਮੈਨੂੰ ਪਰੌਂਠੇ ਲਾ ਦੋ।
ਤੈਨੂੰ
ਹੂੰ।
ਪਰੌਂਠੇ ਵੀ ਨਹੀਂ ਇੰਨੇ ਖਾਈਦੇ ਹੁੰਦੇ।
ਹੂੰ।
ਇਹ ਪਰੌਂਠੇ ਬਹੁਤ ਖਾਂਦਾ ਜੀ, ਪਰੌਂਠੇ ਸਾਰਾ ਦਿਨ ਇਹਨੂੰ ਚਾਹੇ ਪਰੌਂਠੇ ਖਵਾ ਲਓ, ਪਰੌਂਠਿਆਂ ਨਾਲ ਤਾਂ ਖੁਸ਼ ਰਹਿੰਦਾ ਪੂਰਾ। ਇੰਨੀ ਰੋਟੀ ਨਹੀਂ ਖੁਸ਼ ਹੋ ਕੇ ਖਾਂਦਾ ਜਿੰਨੀ ਇਹ ਪਰੌਂਠੇ ਖੁਸ਼ ਹੋ ਕੇ ਖਾਂਦਾ। ਮੈਂ ਇਹਨੂੰ ਕਿਹਾ ਪਰੌਂਠੇ ਸੱਚ ਰਿਫਾਈਨਡ ਦੇ ਤਾਂ ਬਣਾਉਣੇ ਨਹੀਂ ਮੈਂ।
ਕਿਉਂ? ਤਾਂ ਦੇਸੀ ਘਿਓ ਦੇ ਬਣਾ ਦੋ ਫਿਰ।
ਦੇਸੀ। ਤੇ ਹੁਣ ਰੋਟੀ ਵੀ ਸੋਚਿਆ ਵੀ ਜਾਂ ਤਾਂ ਸਬਜ਼ੀਆਂ 'ਚ ਸਰ੍ਹੋਂ ਦਾ ਤੇਲ ਪਾਇਆ ਕਰਾਂਗੇ ਤੇ ਰੋਟੀ ਵਗੈਰਾ ਜਿਹੜੀ ਉਹ ਦੇਸੀ ਘਿਓ ਨਾਲ ਭਾਵੇਂ ਚੋਪੜ ਲਈਏ, ਪਰ ਰਿਫਾਈਨਡ ਨਹੀਂ। ਰਿਫਾਈਨਡ ਮੈਂ ਇਹਨਾਂ ਨੂੰ ਕਹਿ ਤਾ, ਮੈਂ ਕਿਹਾ ਜਿਹੜਾ ਹੈਗਾ ਬਸ ਉਹ ਵਰਤ ਲੈਣਾ, ਮੈਂ ਉਸ ਤੋਂ ਬਾਅਦ ਨਾ ਰਿਫਾਈਨਡ ਲੈ ਕੇ ਆਇਓ ਘਰੇ।
ਹੁਣ ਠੰਡ ਸ਼ੁਰੂ ਹੋ ਗਈ, ਆਪਾਂ ਉਹ ਕੱਟਾਂਗੇ।
ਕੀ?
ਜਿਹੜਾ ਉਹ ਹੁੰਦਾ ਗਾ ਪਿੰਨੀਆਂ ਜਿਹੀਆਂ।
ਅੱਛਾ, ਖੋਆ ਕੱਢਾਂਗੇ,
ਇੱਕ ਪਿੰਨੀਆਂ, ਇੱਕ ਉਹ ਚੂਰੀ ਜਿਹੀ ਹੁੰਦੀ ਆ ਆਪਾਂ।
ਗਜਰੇਲਾ, ਅੱਛਾ ਪੰਜੀਰੀ।
ਹਾਂ, ਪੰਜੀਰੀ।
ਚੂਰੀ ਨਹੀਂ ਹੁੰਦੀ, ਪੰਜੀਰੀ ਹੁੰਦੀ ਆ।
ਭੁੱਲ ਜਾਂਦਾ।
ਠੰਡ ਬਹੁਤ ਹੋ ਗਈ ਜੀ ਹੁਣ, ਤੇ ਦੋ ਦਿਨਾਂ ਦਾ ਖਾਸ ਕਰ ਠੰਡ ਬਹੁਤ ਜ਼ਿਆਦਾ ਨੇ। ਵੈਸੇ ਆਪਣੀ ਰਸੋਈ ਦੇ ਵਿੱਚ ਨਹੀਂ ਜ਼ਿਆਦਾ ਹਵਾ ਲੱਗਦੀ। ਲਓ ਜੀ, ਬਹੁਤ ਦਿਨਾਂ ਬਾਅਦ ਆਪਾਂ ਸ਼ੁਰੂ ਕੀਤਾ ਪਹਿਲਾਂ ਦੀ ਤਰ੍ਹਾਂ ਵਲੌਗ ਬਣਾਉਣਾ। ਤੇ ਵਿਹੜੇ 'ਚ ਅੱਜ ਝਾੜੂ ਲੱਗੇ ਹੀ ਨਹੀਂ ਹਲੇ, ਧੁੱਪ ਚੜ੍ਹੇ ਦੇਖ ਤੁਸੀਂ ਕਿੰਨੀ ਜ਼ਿਆਦਾ। ਤੇ ਉਧਰ ਮੈਂ ਮਸ਼ੀਨ ਚਲਾਈ ਹੋਈ ਆ, ਥੋੜ੍ਹੇ ਜਿਹੇ ਉਹ ਕੱਪੜੇ ਪਏ ਆ ਉਹ ਵੀ ਰਹਿੰਦੇ ਨੇ ਧੋਣ ਵਾਲੇ, ਦੋ ਇੱਕ ਪਰਾਗਾ ਹੋਰ ਹੋਊਗਾ, ਯਾਨੀ ਇਹ ਕੱਪੜੇ ਧੋ ਕੇ ਉਦੋਂ ਬਾਅਦ ਇੱਕ ਵਾਰੀ ਹੋਰ ਮਸ਼ੀਨ ਚਲਾਉਣੀ ਹੈ ਕਰਦੀ ਆ, ਇਹ ਦੁਬਾਰਾ ਇੱਕ ਵਾਰੀ ਹੋਰ ਮਸ਼ੀਨ ਚਲਾਉਣੀ ਆ ਆਪਾਂ। ਤੇ ਆਹ ਦੇਖੋ ਤੁਸੀਂ ਆਪਣੇ ਬੂਟੇ ਬਹੁਤ ਸੋਹਣੇ ਹੋ ਗਏ। ਆਹ ਬੂਟਾ ਪਤਾ ਨਹੀਂ ਕਿਉਂ ਮੱਚ ਗਿਆ ਆਪਣਾ ਟਮਾਟਰਾਂ ਦਾ। ਤੇ ਇਧਰ ਗੋਭੀ ਵੀ ਆਪਣੀ ਬਹੁਤ ਸੋਹਣੀ ਹੋ ਗਈ ਆ, ਠੀਕ ਆ। ਇੱਧਰ ਆਪਣੇ ਬੈਂਗਣੀ ਦੇ ਬੂਟੇ ਬਹੁਤ ਸੋਹਣੇ ਚੱਲ ਪਏ ਆ। ਧਨੀਆ ਜਿਹੜਾ ਇਹ 'ਚ ਸੀ ਆਪਣਾ ਮੱਚ ਗਿਆ। ਤੇ ਆਹ ਆਪਣੀ ਪੱਤਾ ਗੋਭੀ ਆ, ਪੱਤਾ ਗੋਭੀ ਦੇ ਫੁੱਲ ਦੇਖੋ ਕਿੰਨੇ ਸੋਹਣੇ ਆ, ਜਿਵੇਂ ਗੁਲਾਬ ਦੇ ਫੁੱਲ ਖਿੜੇ ਹੁੰਦੇ ਆ ਨਾ।
ਤੇ ਉਧਰ ਮੈਂ ਚੁੱਲ੍ਹੇ ਦੇ ਵਿੱਚ ਜਿਹੜਾ ਆਪਣੇ ਫਾਲਤੂ ਕਾਗਜ਼ ਪੱਤਰ ਜਿਹੇ ਹੁੰਦੇ ਆ ਹਨਾ, ਲਿਫਾਫੇ ਕੱਪੇ, ਉਹ ਮਚਾਏ ਨੇ। ਤੇ ਚੁੱਲ੍ਹਾ ਵੀ ਨਾ ਆਪਣਾ ਟੁੱਟ ਗਿਆ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਬਹੁਤ ਪੁਰਾਣਾ ਚੁੱਲ੍ਹਾ ਇਹ, ਜਾਰ ਲੱਗ ਲੱਗ ਕੇ ਨਾ ਹਨਾ ਅੱਗ ਖਾ ਜਾਂਦੀ ਹੈ ਲੋਹੇ ਨੂੰ ਵੀ। ਤੇ ਹੁਣ ਦੇਖਾਂਗੇ ਇੱਕ ਚੁੱਲ੍ਹਾ ਹੋਰ ਨਵਾਂ ਲਿਆਵਾਂਗੇ, ਜਾਂ ਤਾਂ ਲੋਹੇ ਦਾ ਹੀ ਜਾਂ ਫਿਰ ਪੱਥਰ ਦਾ ਲਿਆਵਾਂਗੇ ਹਨਾ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਆਪਾਂ ਕਿਹੜਾ ਚੁੱਲ੍ਹਾ ਲੈ ਕੇ ਆਈਏ, ਕਿਹੜਾ ਵਧੀਆ ਰਹੂ, ਕਿਉਂਕਿ ਲੋਹੇ ਦਾ ਕੁਛ ਟਾਈਮ ਬਾਅਦ ਖਰਾਬ ਹੋ ਜਾਂਦਾ। ਤੇ ਮੈਂ ਕਿੰਨੀ ਵਾਰੀ ਕਿਹਾ ਵੀ ਟੱਬ ਨਾ ਰੱਖਿਆ ਕਰ ਮੂਹਰੇ। ਟੱਬ ਰੱਖਣ ਨਾਲ ਪਤਾ ਕੀ ਹੈ, ਵਿੱਚ ਹੀ ਫਿਰ ਇਹ ਘਾਚੇ ਮਾਚੇ ਕਰੀ ਜਾਂਦੀਆਂ ਨੇ।
ਐ ਵਧੀਆ ਚੀਜ਼ ਨੇ।
ਨਹੀਂ ਤਾਂ ਫਿਰ ਰਾਤ ਨੂੰ ਟੱਬ ਖੜਕਾਉਂਦੀਆਂ ਰਹਿੰਦੀਆਂ, ਫਿਰ ਮੈਨੂੰ ਐ ਲੱਗਦਾ ਵੀ ਕੋਈ ਪਤਾ ਨਹੀਂ ਕੀ ਖੜਕਾ ਹੁੰਦਾ।
ਉਹ ਐਲਾ।
ਐਲਾ।
ਕੀ ਭਾਲਦੇ?
ਇਹ ਸਾਡੇ ਪਰਿਵਾਰ ਦੇ ਹੀ ਦੁੱਖ ਸੁੱਖ ਦੇ ਸਾਥੀ ਵਿਚਾਰੇ, ਇਹਨਾਂ ਦੇ ਸਿਰ ਤੇ ਸਾਨੂੰ ਰਾਤ ਨੂੰ ਫਿਕਰ ਨਹੀਂ ਹੁੰਦਾ, ਰਖਵਾਲੀ ਕਰਦੇ ਆ, ਹਨਾ ਐਲਾ?
ਐਲਾ।
ਐਲੂ ਯੂਹੂ।
ਜੀ ਮਿਰਚੀ।
ਐਲੂ। ਇਹਨੂੰ ਪਤਾ ਕੀ ਹੈ ਵੀ ਮੈਨੂੰ ਬਾਹਰ ਕੱਢ, ਵੀ ਮੈਨੂੰ ਬਾਹਰ ਕੱਢੋ, ਮੈਂ ਖੇਡੂੰਗੀ। ਛੱਡੀ ਇਹਨੂੰ ਬਾਹਰ। ਐਲੂ ਐਲੂ। ਚਲ, ਇਹ ਹੁਣ ਸਾਰਾ ਦਿਨ ਜੀ ਐਦਾਂ ਫਿਰਦੀ ਰਹੂਗੀ ਬਾਹਰ, ਕਦੇ ਉੱਥੇ ਬੈਠ ਜਾਣਾ ਇਹਨੇ, ਕਦੇ ਉੱਥੇ ਬੈਠ ਜਾਣਾ, ਬਸ ਇਦਾਂ ਤਾਂ ਚੱਲਦਾ ਰਹੂ ਕੰਮ ਇਹਦਾ। ਹਾਂਜੀ, ਹੁਣ ਮੈਂ ਲੱਗਦੀ ਆ ਜੀ ਥੋੜਾ ਜਿਹਾ ਆਟਾ ਗੁੰਨਣ। ਹੁਣ ਮੰਮੀ ਵਾਸਤੇ ਦੋ ਰੋਟੀਆਂ ਬਣਾਉਣੀਆਂ। ਮੰਮੀ ਦੀ ਸਬਜ਼ੀ ਬਣ ਗਈ ਤੇ ਮੰਮੀ ਵਾਸਤੇ ਮੈਂ ਤਾਜ਼ੀ ਹੀ ਰੋਟੀ ਬਣਾਉਣੀ ਹੈ, ਕਿਉਂਕਿ ਉਹਨਾਂ ਵਾਸਤੇ ਦੋ ਰੋਟੀਆਂ ਬਣਨੀਆਂ ਹੁੰਦੀਆਂ ਨਾ ਸ਼ੂਗਰ ਫ੍ਰੀ ਆਟੇ ਦੀਆਂ। ਫਿਰ ਤੁਹਾਨੂੰ ਪਤਾ ਹੀ ਆ ਨਾ, ਸ਼ੂਗਰ ਫ੍ਰੀ ਜਿਹੜਾ ਆਟਾ ਹੁੰਦਾ ਉਹਦੀ ਰੋਟੀ ਸੁੱਕ ਜਾਂਦੀ ਆ ਜੇ ਆਪਾਂ ਪਹਿਲਾਂ ਬਣਾ ਕੇ ਰੱਖ ਲਈਏ। ਅਸੀਂ ਰੋਟੀ ਖਾ ਚੁੱਕੇ ਆ। ਇਹਨਾਂ ਦੀਆਂ ਕੁਝ ਦਵਾਈਆਂ ਜਿਹੜੀਆਂ ਨਾ ਬਦਲੀਆਂ ਨੇ ਡਾਕਟਰ ਨੇ, ਕੱਲ ਫੇਰੇ ਗਏ ਸੀਗੇ, ਕਿਉਂਕਿ ਇੱਕ ਗੋਲੀ ਨਾਲ ਐਲਰਜੀ ਹੋਣ ਲੱਗ ਗਈ ਸੀ ਇਹਨਾਂ ਨੂੰ, ਤਾਂ ਉਹਨਾਂ ਨੇ ਫਿਰ ਸਾਰੀਆਂ ਹੀ ਦਵਾਈਆਂ ਤਕਰੀਬਨ ਬਦਲਤੀਆਂ, ਟਾਈਮ ਵੀ ਬਦਲਤੇ। ਤੇ ਹੁਣ ਕੁਝ ਦਵਾਈਆਂ ਜਿਹੜੀਆਂ ਮੈਂ ਸਵੇਰੇ ਰੋਟੀ ਖਾਣ ਤੋਂ ਬਾਅਦ ਦਿੰਦੀ ਸੀ, ਉਹ ਇਹਨਾਂ ਨੇ ਖਾਲੀ ਪੇਟ ਸ਼ੁਰੂ ਕਰਤੀਆਂ। ਤੇ ਉਸ ਤੋਂ ਬਾਅਦ ਫਿਰ ਉਹ ਕਹਿੰਦੇ ਫਰਕ ਪਾ ਕੇ ਰੋਟੀ ਦੇਣੀ ਆ, ਫਿਰ ਤਾਂ ਕਰਕੇ ਹੁਣ ਮੰਮੀ ਦੀ ਰੋਟੀ ਬਣਾਉਣ ਲੱਗੀ ਆ ਮੈਂ। ਫਿਰ ਕੁਝ ਦਵਾਈਆਂ ਜਿਹੜੀਆਂ ਰੋਟੀ ਖਾ ਕੇ ਦੇਣੀਆਂ ਨੇ ਉਸ ਤੋਂ ਬਾਅਦ, ਕਿਉਂਕਿ ਪਹਿਲਾਂ ਰੋਟੀ ਖਾਣ ਤੋਂ ਬਾਅਦ ਇੱਕ ਦਵਾਈ ਦਿੱਤੀ ਜਾਂਦੀ ਸੀ, ਫਿਰ 10 ਵਜੇ ਦਵਾਈ ਦਿੱਤੀ ਜਾਂਦੀ ਸੀ, ਉਹ 10 ਵਜੇ ਵਾਲੀ ਉਹਨਾਂ ਨੇ ਬੰਦ ਕਰਤੀ ਆ। ਤੇ ਹੁਣ ਮੈਂ ਸਬਜ਼ੀ ਬਣ ਗਈ, ਇਹਨਾਂ ਵਾਸਤੇ ਬਣਾਈ ਆ, ਥੋੜੀ ਜਿਹੀ ਚਿੱਟੇ ਪੇਠੇ ਦੀ ਹੀ ਸਬਜ਼ੀ ਬਣਾਈ ਆ ਮੈਂ ਇਹਨਾਂ ਨੂੰ। ਤੇ ਹੁਣ ਮੈਂ ਇਹਨਾਂ ਵਾਸਤੇ ਆਟਾ ਜਿਹੜਾ ਗੁੰਨਣ ਲੱਗਦੀ ਆ ਫਟਾਫਟ, ਤੇ ਫਿਰ ਬਣਾਉਣੀਆਂ ਦੋ ਰੋਟੀਆਂ।
ਤੇ ਜਿਹੜੀ ਆਪਣੀ ਆਹ ਜੀ ਸਿੰਕ ਸੀ, ਇਹ ਵੀ ਆਪਣੀ ਕੱਲ ਦੀ ਬੰਦ ਪਈ ਸੀ, ਇਹਦਾ ਪਾਣੀ ਨਹੀਂ ਸੀ ਲੰਘ ਰਿਹਾ। ਮੈਂ ਬਹੁਤ ਮੱਥਾ ਮਾਰ ਮਾਰ ਦੇਖ ਲਿਆ ਸੀ ਤੇ ਤੀਲਾਂ ਵੀ ਪਾਈਪ ਦੇ ਵਿੱਚ ਮਾਰੀਆਂ ਤੇ ਵੀ ਪਾਣੀ ਨਿਕਲਣ ਲੱਗ ਜੇ। ਪਾਈਪ ਦੇ ਵਿੱਚ ਬਲੋਕੇਜ ਨਹੀਂ ਸੀਗੀ, ਜਿੱਥੋਂ ਜਿਹੜੀ ਸਿੰਕ ਤੇ ਪਾਈਪ ਜੁੜਦੀ ਹੈ ਨਾ, ਜਾਂ ਤਾਂ ਜਿਹੜੀਆਂ ਸਿੰਕਾਂ ਦੇ ਥੱਲੇ ਜਿਹਦੇ ਵਿੱਚ ਇਹ ਬਣਾ ਕੇ ਹਨਾ, ਇਹ ਖੁਰਨੀ ਜਿਹੀ ਬਣਾ ਕੇ ਵਿੱਚ ਧਰਿਆ ਹੋਇਆ, ਤੇ ਜਾਂ ਤਾਂ ਉੱਥੇ ਕੋਈ ਪ੍ਰੋਬਲਮ ਆ ਰਹੀ ਆ। ਹੁਣ ਸ਼ਾਇਦ ਇਹ ਕਹਿੰਦੇ ਸੀ ਦੇਖਾਂਗੇ ਵੀ ਜਾਂ ਤਾਂ ਪਟਾ ਕੇ ਪਤਾ ਚੱਲੂਗਾ ਵੀ ਪ੍ਰੋਬਲਮ ਕੀ ਆ, ਕਿਉਂਕਿ ਥੱਲੇ ਵੀ ਤੁਸੀਂ ਦੇਖੋ ਬੁਰਾ ਹਾਲ ਹੁੰਦਾ ਜਾਂਦਾ। ਤੇ ਫਿਰ ਨਾ ਮੈਨੂੰ ਪਾਈਪਾਂ ਜਿਹੜੀਆਂ ਮਤਲਬ ਕਿ ਆਹ ਦੇਖੋ ਤੁਸੀਂ, ਤੇ ਜਿਹੜਾ ਵਿੱਚ ਜਾਣਾ ਪਾਈਪ ਦੇ ਉਹ ਫਿਰ ਮੈਨੂੰ ਬਾਹਰ ਕੱਢ ਕੱਢ ਕੇ ਇਦਾਂ ਕੱਢਣਾ ਪੈਂਦਾ, ਫਿਰ ਉਸ ਤੋਂ ਬਾਅਦ ਮੈਨੂੰ ਧੋਣਾ ਪੈਂਦਾ। ਹੁਣ ਕੰਮ ਨਿਬੇੜ ਕੇ ਉਸ ਤੋਂ ਬਾਅਦ ਮੈਨੂੰ ਧੋਊਂਗੀ, ਯਾਨੀ ਮੇਰਾ ਕੰਮ ਵਧਿਆ ਰਹਿੰਦਾ ਇਹਦੇ ਕਰਕੇ। ਪਤਾ ਨਹੀਂ ਕੀ ਪ੍ਰੋਬਲਮ ਆ ਰਹੀ ਆ। ਤੇ ਮੈਂ ਪਹਿਲਾਂ ਤਾਂ ਥੋੜੀ ਪ੍ਰੋਬਲਮ ਸੀ, ਹੁਣ ਵੱਧ ਗਈ ਇਹ। ਤੇ ਹੁਣ ਇਹ ਕਹਿੰਦੇ, ਹੁਣ ਦੇਖੋ ਇੱਥੋਂ ਵੀ ਨਾ ਪਾਣੀ ਜਿਹੜਾ ਲੰਘਦਾ ਗਾ ਤੇ ਇਹ ਇੱਥੋਂ ਸਿੱਧਾ ਨੀਚੇ ਗਿਰਦਾ ਪਾਣੀ, ਪਾਈਪ ਰਾਹੀਂ ਨਹੀਂ ਪਾਣੀ ਆਉਂਦਾ। ਪਤਾ ਨਹੀਂ ਕੀ ਪ੍ਰੋਬਲਮ ਹੋਈ ਵੀ ਆ, ਬਲੋਕੇਜ ਕਾਹਦੀ ਹੋ ਗਈ ਆ। ਤੇ ਬਾਕੀ ਜਿਹੜਾ ਕੂੜਾ ਕਰਕਟ ਹੁੰਦਾ ਮੈਂ ਇਦਾਂ ਬਲੇਡ 'ਚ ਪਾ ਲੈਂਦੀ ਹੁੰਦੀ ਆ ਤੇ ਬਾਅਦ 'ਚ ਰਸੋਈ 'ਚੋਂ ਸਿੱਟ ਦਾ ਆਪਾਂ ਬਾਹਰ। ਤੇ ਮੈਂ ਕਿਹਾ ਪਹਿਲਾਂ ਮੈਂ ਆਟਾ ਗੁੰਨ ਲਾਂ ਥੋੜਾ, ਮੰਮੀ ਵਾਸਤੇ ਜਿਹੜਾ ਆਟਾ ਗੁੰਨਣਾ। ਤੁਸੀਂ ਸੋਚੋਗੇ ਮੈਂ ਥਾਲ 'ਚ ਆਟਾ ਕਿਉਂ ਗੁੰਨਦੀ ਆ, ਕਿਉਂਕਿ ਮੰਮੀ ਲਈ ਗੁੰਨਣਾ ਥੋੜਾ ਜਿਹਾ ਹਨਾ, ਬਾਹਲਾ ਨਹੀਂ ਗੁੰਨਣਾ ਹੈਗਾ। ਮੰਮੀ ਨਹਾ ਲਈ ਜੀ, ਨਹਾ ਕੇ ਹੁਣ ਇਹਨਾਂ ਦਾ ਮੈਂ ਕਰ ਰਹੀ ਹਾਂ ਸਿਰ ਕੰਘੀ, ਵਾਲ ਵਾਹ ਰਹੀ ਹਾਂ ਇਹਨਾਂ ਦੇ। ਹੁਣ ਇਹ ਥੋੜੀ ਦੇਰ ਧੁੱਪੇ ਬਹਿਣਗੇ। ਤੇ ਬਿਸਤਰੇ ਵੀ ਇਹਨਾਂ ਦੇ ਉਹ ਕੱਢਤੇ ਆਪਾਂ ਉਧਰ, ਕੰਬਲ ਵਗੈਰਾ ਉਹ ਵੀ ਕੱਢ ਕੇ ਰੱਖਤੇ ਧੁੱਪੇ। ਮੰਜੇ ਤੇ ਪਾ ਦਿੰਦੇ ਹੁੰਦੇ ਕਿਉਂਕਿ ਤਾਰ ਨਾ ਟੁੱਟ ਜਾਂਦੀ ਹੈ ਜੇ ਤਾਰ ਤੇ ਪਾਉਂਦੇ ਆ। ਇੱਕ ਦਿਨ ਤਾਰ ਤੇ ਪਾ ਤੇ ਤਾਰ ਹੀ ਟੁੱਟ ਗਈ। ਤੇ ਹੁਣ ਮੰਜੇ ਤੇ ਰੱਖ ਦਈਦੀ ਆ, ਧੁੱਪ ਲਵਾ ਦਈਦੀ ਆ ਬਿੰਦ। ਫੇਰ ਇਹਨਾਂ ਦੇ ਦੋ ਕੰਬਲ ਨੇ ਕਿਉਂਕਿ ਠੰਡ ਮੰਨਦੇ ਨੇ। ਓਏ ਹੋਏ। ਅੱਜ ਮੰਮੀ ਨੇ ਪਾ ਲਿਆ ਜੀ ਮੋਟਾ ਸੂਟ। ਬਾਹਲਾ ਕਸਿਆ ਨਾ ਕਰ ਮੰਮਾ।
ਇਹ ਚੱਕ।
ਚੱਲ ਵਧੀਆ ਵਧੀਆ, ਠੀਕ ਆ। ਹੁਣ ਖਾ ਰਹੇ ਆ ਜੀ ਮੰਮੀ ਰੋਟੀ। ਤੇ ਮੰਮੀ ਲਈ ਅੱਜ ਬਣਾਇਆ ਮੈਂ ਚਿੱਟਾ ਪੇਠਾ, ਨਾਲ ਜਿਹੜੀ ਆਪਣੀ ਦੂਸਰੀ ਸ਼ੂਗਰ ਫ੍ਰੀ ਰੋਟੀ, ਖੀਰਾ ਕੱਦੂਕਸ ਕਰਕੇ। ਤੇ ਚਿੱਟਾ ਪੇਠਾ ਮੈਂ ਪਾਣੀ ਦੇ ਵਿੱਚ ਬਣਾਇਆ, ਘਿਓ, ਰਿਫਾਈਂਡ, ਸਰੋਂ ਦਾ ਤੇਲ ਕੁਛ ਨਹੀਂ ਪਾਇਆ ਆਪਾਂ। ਤੇ ਟਮਾਟਰ ਪਿਆਜ਼ ਵਿੱਚ ਹੀ ਪਾ ਤੇ ਕੱਟ ਕੇ।
ਸਵਾਦ ਆ ਮਾਂ। ਅੱਜ ਕਹਿੰਦੇ ਹੋਰ ਮਨ ਕੁੱਤਾ ਆ ਗਿਆ।
ਉਹ ਇਹਦਾ ਦੂਜਾ ਹੈ।
ਅੱਜ ਜਦੋਂ ਮੈਂ ਨਵਾ ਕੇ ਹਟੀ ਨਾ, ਮੈਨੂੰ ਕਹਿੰਦੇ ਤੂੰ ਸਾਰਾ ਦਿਨ ਲੱਗੀ ਰਹਿੰਦੀ ਆ ਕੰਮ ਕਰਨ, ਵੀ ਮੈਂ ਬੈਠੀ ਰਹਿੰਦੀ ਆ, ਦਿਖਾਉਂਦੇ ਸੀ। ਮੈਂ ਕਿਹਾ ਫਿਰ ਕੀ ਹੋਇਆ? ਪਹਿਲਾਂ ਮੈਂ ਕਿਹਾ ਬੱਚੇ ਸਾਂਭਦੇ ਆ ਹਨਾ, ਮਾਂ-ਬਾਪ ਬੱਚਿਆਂ ਨੂੰ ਸਾਂਭਦੇ ਆ, ਫਿਰ ਬੱਚੇ ਮਾਂ-ਬਾਪ ਨੂੰ ਸਾਂਭਦੇ ਆ, ਵੀ ਇਹਦੇ ਵਿੱਚ ਕੀ ਆ। ਪਰ ਫਿਰ ਵੀ ਦੇਖੋ ਹਨਾ, ਮਾਂ ਨੂੰ ਫਿਕਰ ਹੁੰਦਾ ਵੀ ਮੇਰਾ ਬੱਚਾ ਇਕੱਲਾ ਲੱਗਿਆ ਪਿਆ ਕੰਮ ਕਰਨ, ਹੈ ਨਾ ਅੰਮੀ? ਲਓ ਜੀ, ਆਪਣਾ ਰਸੋਈ ਦਾ ਕੰਮ ਨਿਬੜ ਗਿਆ, ਸਾਰੀ ਸਾਫ਼ ਸਫਾਈ ਹੋ ਗਈ, ਭਾਂਡੇ ਵਗੈਰਾ ਵੀ ਧੋਤੇ, ਬਾਲਟੀ ਬੋਲਟੀ ਦੁੱਧ ਵਾਲੀ ਸਾਰੀ ਧੋਤੀ, ਸੈਲਫ ਵੀ ਸਾਫ਼ ਕਰਤੀ ਆਪਾਂ। ਤੇ ਇੱਧਰ ਬਸ ਹੁਣ ਮੈਂ ਦੁੱਧ ਗਰਮ ਕਰਨਾ, ਦੁੱਧ ਪੁਣ ਕੇ ਰੱਖਿਆ, ਹੁਣ ਮੈਂ ਗੈਸ ਚਲਾਉਣ ਲੱਗੀ ਸੀ। ਤੇ ਬਾਕੀ ਇੱਕ ਆਪਣੀ ਹਲਦੀ ਪਈ ਆ, ਇਹ ਦੇਖਦੇ ਆ ਕੋਈ ਡੱਬਾ ਖਾਲੀ ਹੋਇਆ ਉਹਦੇ ਵਿੱਚ ਪਾਉਣੀ ਆ। ਤੇ ਬਾਕੀ ਸਾਰਾ ਕੰਮ ਆਪਣਾ ਨਿਬੜ ਗਿਆ ਰਸੋਈ ਦਾ ਤਾਂ ਸਾਰਾ। ਅਰਮਾਨ ਚੱਲਿਆ ਜੀ ਹੁਣ ਨਹਾਉਣ, ਤੇ ਉਸ ਤੋਂ ਬਾਅਦ ਫਿਰ ਮੈਂ ਵੀ ਨਹਾ ਲੂੰਗੀ। ਤੇ ਮੰਮੀ ਨਹਾ ਲਈ ਆ, ਮੰਮੀ ਹੁਣ ਸੁੱਤੇ ਪਏ ਨੇ ਧੁੱਪ ਦੇ ਵਿੱਚ। ਤੇ ਬਾਹਰ ਦਾ ਵਿਹੜੇ ਦਾ ਕੰਮ ਵੀ ਆਪਣਾ ਸਾਰਾ ਤਕਰੀਬਨ ਕੰਪਲੀਟ ਹੋ ਗਿਆ। ਤੇ ਮਸ਼ੀਨ ਲਾਈ ਹੋਈ ਆ ਮੇਰੀ ਕੱਪੜੇ ਧੋਣ ਵਾਲੀ, ਤੇ ਹੁਣ ਮੈਂ ਪਹਿਲਾਂ ਕੱਪੜੇ ਨਿਚੋੜੂੰਗੀ। ਦੁੱਧ ਲਈ ਮੈਂ ਗੈਸ ਜਗਾਇਆ ਹੀ, ਦੁੱਧ ਗਰਮ ਰੱਖੇ, ਗੈਸ ਮੈਂ ਹੌਲੀ ਕਰਤਾ। ਤੇ ਹੁਣ ਮੈਂ ਮਸ਼ੀਨ ਦੇ ਵਿੱਚ ਜਿਹੜੇ ਕੱਪੜੇ ਆ ਉਹ ਕੱਢ ਦੂੰਗੀ। ਤੇ ਫਿਰ ਉਦੋਂ ਬਾਅਦ ਇੱਕ ਸੂਟ ਮੰਮੀ ਦਾ, ਇੱਕ ਇਹਨਾਂ ਦਾ ਸ਼ਾਲ ਆ, ਇੱਕ ਸੂਟ ਮੇਰਾ, ਤੇ ਅਰਮਾਨ ਲੱਗਿਆ ਇੱਕ ਹੁਣ ਉਹ ਲਾਹੂਗਾ। ਬਸ ਉਹ ਕੱਪੜੇ ਫਟਾਫਟ ਧੋ ਕੇ ਮੇਰੇ ਕੱਪੜਿਆਂ ਦਾ ਕੰਮ ਵੀ ਨਿਬੜ ਜੂ। ਤੇ ਫਿਰ ਉਸ ਤੋਂ ਬਾਅਦ ਜਿਹੜੀ ਸਾਡੀ ਆਥਣ ਦੀ ਸਬਜ਼ੀ ਆ, ਸਾਡੀ ਤਿੰਨਾਂ ਜਣਿਆਂ ਦੀ ਮਤਲਬ, ਤੇ ਉਹ ਮੈਂ ਸੋਚ ਰਹੀ ਹਾਂ ਵੀ ਥੋੜ੍ਹਾ ਸਾਜਰੇ ਬਣਾ ਲੂੰਗੀ, ਤੇ ਮੰਮੀ ਦੇ ਚਲੋ ਆਥਣੇ ਤਾਜ਼ੀ ਬਣਾ ਲਾਂਗੇ ਹਨਾ। ਤੇ ਚਲੋ ਜੀ ਹੁਣ ਫਟਾਫਟ ਮੈਂ ਕੱਪੜਿਆਂ ਦਾ ਕੰਮ ਨਿਬੇੜ ਦੇਵਾਂ। ਇਧਰ ਪਾਲਕ ਦੇਖੋ ਜੀ ਆਪਣੀ ਕਿੰਨੀ ਸੋਹਣੀ ਹੋ ਗਈ। ਇੱਕ ਗਰੋ ਬੈਗ ਦੇ ਵਿੱਚ ਤਾਂ ਪਾਲਕ ਬਹੁਤ ਸੋਹਣੀ ਹੋ ਗਈ, ਇੱਕ 'ਚ ਥੋੜ੍ਹੀ ਛੋਟੀ ਆ। ਤੇ ਚਲੋ ਜਦੋਂ ਹੁਣ ਸਾਗ ਬਣਾਵਾਂਗੇ ਨਾ, ਹੁਣ ਆਪਦੇ ਘਰ ਦੀ ਪਾਲਕ ਹੀ ਪਾਵਾਂਗੇ ਇਹਦੇ ਵਿੱਚ। ਵੀ ਅਰਮਾਨ ਨੂੰ ਮੈਂ ਕਿਹਾ ਸੀ ਪਾਣੀ ਪਾ ਦੇ ਹੋਰ, ਪਾਣੀ ਨਾਲ ਚੱਲ ਪੂਗੀ ਵਧੀਆ। ਤੇ ਇਹਦੇ ਵਿੱਚ ਤਾਂ ਦੋ ਟਮਾਟਰਾਂ ਦੇ ਬੂਟੇ ਵੀ ਲਾਏ ਹੋਏ ਨੇ ਮੇਰੇ, ਬਿਨਾਂ ਰੇਹ ਤੋਂ, ਬਿਨਾਂ ਸਪਰੇਅ ਤੋਂ, ਬਿਨਾਂ ਜ਼ਹਿਰੀਲੀਆਂ ਚੀਜ਼ਾਂ ਤੋਂ, ਦੇਸੀ ਰੇਹ ਦੇ ਨਾਲ ਦੇਸੀ ਚੀਜ਼ਾਂ। ਤੇ ਇਹ ਜਿਹੜੀ ਇਹ ਪਾਲਕ ਆ ਨਾ, ਇਹਦਾ ਸਲਾਦ ਮੈਂ ਮੰਮੀ ਨੂੰ ਵੀ ਦਿੰਨੀ ਹੁੰਨੀ ਆ, ਤੇ ਇੱਕ ਟਾਈਮ ਦਿੰਨੀ ਆ ਹਾਲੇ ਫਿਲਹਾਲ ਤਾਂ। ਤੇ ਕਿਉਂਕਿ ਪਾਲਕ ਵੀ ਹਨਾ, ਇਹਦੇ 'ਚ ਆਇਰਨ ਹੁੰਦਾ, ਬਹੁਤ ਗੁਣਾਕਾਰੀ ਚੀਜ਼ ਹੈ ਵੀ। ਤੇ ਇੱਧਰ ਆਪਣੀ ਗੋਭੀ ਹੈ, ਗੋਭੀ ਆਪਣੀ ਬਹੁਤ ਸੋਹਣੀ ਵਧੀਆ ਚੱਲ ਪਈ ਆ, ਫੁੱਲ ਸਭ ਤੋਂ ਵਧੀਆ। ਕਈ ਫੁੱਲ ਤਾਂ ਵਿੱਚ ਮਰ ਗਏ, ਜਦੋਂ ਮੀਂਹ ਪੈਂਦਾ ਹੁੰਦਾ ਸੀ ਨਾ ਉਦੋਂ ਮਰ ਗਏ ਕਈ ਫੁੱਲ ਤਾਂ।
ਐ ਕਰਨਾ, ਪੁਰਾਣੀ ਲੋਅਰ ਪਾ ਲਾ, ਨਵੀਂ ਤਾਂ ਇੱਕ ਧੋਣ ਨੂੰ ਪਾਤੀ ਆ ਮੈਂ। ਜਿਹੜੀ ਦੂਜੀ ਲੋਅਰ ਸੀ ਉਹ ਕਿੱਥੇ ਆ?
ਉਹ ਤਾਂ ਆਪ ਤੋਂ ਆਈ ਆ ਨਾ।
ਫਿਰ ਉਹਨੂੰ ਵੀ ਲਿਆ ਕੇ ਇੱਥੇ ਰੱਖ ਨਾ। ਪਾਣੀ ਛੱਡਿਆ ਹੋਇਆ ਸੀ ਮੈਂ ਟੂਟੀ 'ਚ।
ਪੈਸੇ ਕਿੱਥੋਂ ਕੱਢੇ ਨੇ?
ਪਤਾ ਨਹੀਂ ਇਹ ਕਿਹਦੇ ਸੀਗੇ 10 ਰੁਪਏ ਵਿੱਚ, ਵਿੱਚ ਹੀ ਫਟ ਗਏ। ਊਂ ਤਾਂ ਮੈਂ ਡੈਡੀ ਦੀ ਜੇਬਾਂ ਚੈੱਕ ਕਰ ਲਈਆਂ, ਸ਼ਾਇਦ ਤੇਰੀ ਜੇਬ ਦੇ ਵਿੱਚ ਹੋਣਗੇ ਹਨਾ।
ਮੇਰੀ ਜੇਬ ਦੇ ਵਿੱਚ ਨਹੀਂ ਹੈਗੇ।
ਚੱਲ ਠੀਕ ਹੈ ਅਰਮਾਨ, ਛੇਤੀ ਛੇਤੀ ਕਰ, ਟਾਈਮ ਨਾ ਵੇਸਟ ਕਰ, ਕੰਮ ਬਹੁਤ ਆ ਮੈਨੂੰ।
ਮੈਂ ਕਿ ਲਿਆਉਣਾ।
ਫਿਰ ਉਦੋਂ ਬਾਅਦ ਥੋੜੀ ਦੇਰ ਆਰਾਮ ਵੀ ਕਰਨਾ ਮੈਂ। ਜਿੰਨੀਆਂ ਪੈਂਟਾਂ ਨੇ ਸਾਰੀਆਂ ਇਕੱਠੀਆਂ ਕਰਕੇ ਫੜਾ ਦੇਣੀਆਂ, ਇੱਕ ਵੀ ਪੈਂਟ ਨਹੀਂ ਲੈ ਕੇ ਦੇਣੀ ਤੈਨੂੰ ਇਸ ਵਾਰੀ। ਬਹੁਤ ਪਰੇਸ਼ਾਨ ਕਰਦਾ ਅਰਮਾਨ ਇਸ ਤਰੀਕੇ ਨਾਲ। ਦੇਖੋ ਜੀ, ਇੰਨੀਆਂ ਪੈਂਟਾਂ ਨੇ ਇਹਦੇ ਕੋਲੇ ਤੇ ਕੋਈ ਵੀ ਪੈਂਟ ਨਹੀਂ ਹੁਣ ਪਾ ਰਿਹਾ, ਕਹਿੰਦਾ ਲੋਅਰ ਹੀ ਪਾਣੀ ਆ। ਨਾ ਬਾਹਰ ਜਾਂਦੇ ਉਹਨਾਂ ਨੂੰ ਇੰਨਾ ਪਾਉਂਦਾ, ਨਾ ਘਰੇ ਰਹਿੰਦਾ ਇੰਨਾ ਪਾਉਂਦਾ, ਤੇ ਟਾਈਟ ਹੋਈਆਂ ਪਈਆਂ ਪੈਂਟਾਂ। ਤੇ ਪਿਛਲੀ ਵਾਰ ਵੀ ਬਹੁਤ ਸਾਰੀਆਂ ਪੈਂਟਾਂ ਫੜਾਈਆਂ ਕਿਉਂਕਿ ਉੱਚੀਆਂ ਹੋ ਗਈਆਂ, ਟਾਈਟ ਹੋ ਗਈਆਂ, ਪਾਈਆਂ ਨਹੀਂ। ਉਸ ਤੋਂ ਬਾਅਦ ਜਿਹੜੀਆਂ ਹੁਣ ਨੇ ਲੈਤੀਆਂ, ਉਦੋਂ ਬਾਅਦ ਸਮਾਈਆਂ ਵੀ ਨੇ ਕੁਛ ਪੈਂਟਾਂ, ਉਹ ਵੀ ਮੈਨੂੰ ਲੱਗਦਾ ਹੁਣ ਮੈਨੂੰ ਫੜਾਉਣੀਆਂ ਪੈਣਗੀਆਂ, ਬਿਲਕੁਲ ਨਵੀਆਂ ਪਈਆਂ ਨੇ। ਫਿਰ ਇਹ ਸੋਚੀਦਾ ਨਾ ਵੀ ਚਲੋ ਕਿਸੇ ਦੇ ਕੰਮ ਆ ਜਾਣਗੀਆਂ, ਤੇ ਪਰ ਇਸ ਮਾਮਲੇ 'ਚ ਅਰਮਾਨ ਥੋੜਾ ਤੰਗ ਕਰਦਾ ਵੀ ਜਮਾਂ ਹੀ ਨਹੀਂ ਵੀ ਐ ਹੈਗਾ ਸੋਚਦਾ ਵੀ ਮੈਂ ਲੋਅਰ ਇਹਨੂੰ ਪਾ ਲਵਾਂ, ਆਹ ਸੌਰੀ ਪੈਂਟਾਂ ਨੂੰ। ਅਰਮਾਨ ਲਿਆਇਆ ਜੀ ਸਰਫ। ਕੈ ਪੈਕਟ ਲੈ ਕੇ ਆਇਆ?
ਦੋ।
ਥੋੜੇ ਵੱਧ ਲਿਆਉਂਦਾ।
ਲਿਆਉਣਾ। ਅੱਧਾ ਪਿਆ ਉੱਥੇ।
ਹੈ ਨਹੀਂ, ਉਹ ਤਾਂ ਮੈਂ ਪਾਤਾ ਵਿੱਚ। ਭਾਂਦੇ ਭਾਂਦੇ। ਇੱਧਰ ਆਪਦਾ ਮੋਟਰਸਾਈਕਲ ਖੜਾ ਇਹਦਾ ਦੇਖੋ। ਹੋਰ ਕੀ ਲੈ ਕੇ ਆਇਆ?
ਪਾਣੀ।
ਹਾਂ, ਮੈਨੂੰ ਪਹਿਲਾਂ ਪਤਾ ਸੀ ਵੀ ਇਹ ਹੋ ਨਹੀਂ ਸਕਦਾ ਵੀ ਸਰਦਾਰ ਸਾਹਿਬ ਦੁਕਾਨ ਤੇ ਜਾਣ ਤੇ ਖਾਲੀ ਮੁੜ ਆਉਣ ਖਾਣ ਪੀਣ ਤੋਂ ਬਿਨਾਂ, ਹੈਨਾ? ਹਾਂਜੀ, ਅਰਮਾਨ ਦੁਕਾਨ ਤੋਂ ਲਿਆਇਆ ਜੀ ਮੁਰਮੁਰੇ। ਇਹਨੂੰ ਮੁਰਮੁਰੇ ਕਹਿੰਦੇ ਆ ਨਾ ਸ਼ਾਇਦ, ਕਿਉਂਕਿ ਮੈਨੂੰ ਯਾਦ ਆ ਸੀ ਜਦੋਂ ਛੋਟੇ ਹੁੰਦੇ ਸੀ ਨਾ, ਉਦੋਂ ਜਦੋਂ ਅੱਧੀ ਛੁੱਟੀ ਹੋਣੀ ਤਾਂ ਇਹ ਲੈ ਕੇ ਜ਼ਰੂਰ ਖਾਂਦੇ। ਜਾਂ ਇੱਕ ਇਹ ਹੁੰਦੇ, ਇੱਕ ਗੁੜ ਵਾਲੀ ਗੱਚਕ ਹੁੰਦੀ, ਇੱਕ ਬਹੁਤ ਮੋਟੀ ਜਿਹੀ ਗੱਚਕ ਹੁੰਦੀ ਹੁੰਦੀ ਸੀ, ਅੱਜ ਕੱਲ੍ਹ ਤਾਂ ਉਹ ਮਿਲਦੀ ਨਹੀਂ ਹੈਗੀ, ਉਹ ਵੀ ਬਹੁਤ ਸਵਾਦ ਹੁੰਦੀ ਸੀ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦੇ ਵੀ ਕਰਦੇ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।